ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ AI-TOTAL ਦਾ ਬੁੱਲ ਹੈਗਾ ਹੰਟਰ, ਉਸ ਬਾਰੇ ਆਪਾਂ ਤੁਹਾਨੂੰ ਅੰਕੜਿਆਂ ਬਾਰੇ ਜਾਣੂ ਕਰਵਾਵਾਂਗੇ। ਸੋ ਆਪਾਂ ਨੂੰ ਵੀਰ ਭਰਾ ਵੀ ਕਮੈਂਟ ਕਰਕੇ ਕਹਿ ਰਹੇ ਸੀਗੇ ਕਿ AI total ਦਾ ਜੋ ਬੁੱਲ ਆ ਹੰਟਰ, ਉਸ ਬਾਰੇ ਵੀ ਦੱਸੋ ਹਨਾ। ਸੋ ਇੱਕ ਤੁਹਾਨੂੰ ਆਪਾਂ ਗੱਲ ਦੱਸਦੇ ਹਾਂ ਵੀ ਧਿਆਨ ਨਾਲ ਸੁਣਿਓ। ਜਿੰਨੇ ਵੀ ਬੁੱਲ AI total ਦੇ ਆਪਣੇ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਅਵੇਲੇਬਲ ਨੇ ਇਸ ਵਕਤ, ਉਹ ਸਾਰੇ ਟੋਟਲ ਅਲਾਈਟ ਜੈਨੇਟਿਕਸ ਕੰਪਨੀ ਆ, ਉਹਨਾਂ ਦੇ ਥਰੂ ਆਪਾਂ ਨੂੰ ਮਿਲਣੇ ਆ। ਸੋ ਜਿਹੜੇ ਵੀ ਕਿਸੇ ਵੀਰ ਭਰਾ ਨੇ AI total ਬੁੱਲ ਦਾ ਸੀਮਨ ਲੈਣਾ ਹੋਵੇ, ਉਹ ਇਲਾਈਟ ਜੈਨੇਟਿਕਸ ਵਾਲਿਆਂ ਨਾਲ ਸੰਪਰਕ ਕਰ ਸਕਦਾ ਉਹਨਾਂ ਨਾਲ ਫੋਨ 'ਤੇ, ਤੇ ਆਪਾਂ ਨੂੰ ਸੀਮਨ ਮਿਲ ਸਕਦੇ ਆ। ਜੇ ਤਾਂ ਤੁਹਾਡੇ ਕੋਲ ਹੈਗਾ ਕੰਟੈਕਟ ਨੰਬਰ ਤਾਂ ਠੀਕ ਆ, ਤੁਸੀਂ ਸਿੱਧੀ ਗੱਲ ਕਰ ਸਕਦੇ ਹੋ ਉਹਨਾਂ ਨਾਲ। ਜੇ ਤੁਹਾਡੇ ਕੋਲ ਕੰਟੈਕਟ ਨੰਬਰ ਨਹੀਂ ਹੈਗਾ ਕਿਸੇ ਕੋਲ, ਤਾਂ ਕਮੈਂਟ ਵਿੱਚ ਕਮੈਂਟ ਕਰ ਦਿਓ ਕਿ ਵੀ ਉਹਨਾਂ ਦਾ ਆਪਣਾ ਕੰਟੈਕਟ ਨੰਬਰ ਕੀ ਆ, ਤਾਂ ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਸੋ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਵੀਰ ਭਰਾ ਜੋ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਹੰਟਰ ਬੁੱਲ ਦੀ ਫੋਟੋ, ਬਹੁਤ ਹੀ ਸ਼ਾਨਦਾਰ ਬੁੱਲ ਆ ਦੇਖਣ ਵਿੱਚ। ਤੇ ਜੇ ਆਪਾਂ ਇਸ ਦਾ ਡੇਟ ਆਫ ਬਰਥ ਵੇਖੀਏ, ਉਹ ਹੈਗਾ ਜੀ 30/11/2022। ਬਿਲਕੁਲ ਨਵਾਂ ਬੁੱਲ ਆ। ਹਲੇ ਇਸ ਦੀਆਂ ਡਾਟਰ ਜੋ ਹੈਗੀਆਂ ਪਰਫਾਰਮੈਂਸ ਨਹੀਂ ਕਰ ਰਹੀਆਂ। ਮੇਰੇ ਹਿਸਾਬ ਨਾਲ 1-2 ਸਾਲ ਤੱਕ ਇਹ ਡਾਟਰਸ ਆ ਜਾਣਗੀਆਂ। ਤੇ ਜੇ ਆਪਾਂ ਇਸ ਦਾ ਮਿਲਕ ਦੇਖੀਏ, ਉਹ ਹੈਗਾ ਜੀ ਬੀਟਾ ਕੈਜ਼ਿਨ A2 A2 ਤੇ ਕਾਪਾ ਕੈਜ਼ਿਨ ਹੈਗਾ ਇਸ ਦਾ BB। ਇਸ ਤੋਂ ਅੱਗੇ ਜੇ ਪੈਡਾਗਰੀ ਦੀ ਗੱਲ ਕਰੀਏ, ਜਿਸ ਵਿੱਚ ਤੁਸੀਂ ਦੇਖ ਸਕਦੇ ਆ ਡੈਮ, ਜਿਸ ਨੂੰ ਕਿ ਐਕਸੀਲੈਂਟ 91 ਮਿਲਿਆ ਹੋਇਆ ਵਾ, ਠੀਕ ਆ ਜੀ, ਇਸ ਬੁੱਲ ਦੀ ਮਾਂ ਨੂੰ। ਤੇ ਮਟਰਨਲ ਗ੍ਰੈਂਡ ਡੈਮ ਜੋ ਹੋ ਗਈ ਨਾਨੀ, ਉਸ ਨੂੰ ਦੇਖੋ ਐਕਸੀਲੈਂਟ 96 ਤੇ ਮਟਰਨਲ ਗ੍ਰੈਂਡ ਗ੍ਰੈਂਡ ਡੈਮ ਹੋ ਗਈ ਜੋ ਉਸ ਨੂੰ ਵੈਰੀ ਗੁੱਡ 86 ਮਿਲਿਆ ਹੋਇਆ। ਮਤਲਬ ਕਿ ਪਿੱਛੋਂ ਜਿਸ ਤੋਂ ਪੈਡਾਗਰੀ ਉਸ ਦੀ ਲਾਈਨ ਅਪ ਆ ਰਹੀ ਹੈ, ਬਲੱਡ ਲਾਈਨ ਅਪ ਮਿਲਕ ਵੱਲੋਂ ਕਾਫੀ ਵਧੀਆ ਆ ਰਹੀ ਹੈ। ਇਸ ਤੋਂ ਅੱਗੇ ਜੇ ਆਪਾਂ ਇਸ ਦੇ ਮੇਨ ਆਪਾਂ ਇਸ ਦੇ ਵੇਖੀਏ ਤੇ ਉਹ ਹੈਗਾ ਜੀ A2 A2 milk ਤੇ ਪ੍ਰੋਡਕਟਿਵ ਲਾਈਫ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਕਰ ਰਿਹਾ ਵਾ। ਪ੍ਰੋਡਕਸ਼ਨ ਮਿਲਕ ਵਿੱਚ ਕਾਫੀ ਵਧੀਆ ਇੰਪਰੂਵਮੈਂਟ ਕਰੂਗਾ ਬੁੱਲ ਇਹ ਤੇ ਫਰਟੀਲਿਟੀ ਇੰਡੈਕਸ ਵਿੱਚ ਵਧੀਆ ਹੋ ਸਕਦਾ ਇਹ ਬੁੱਲ। ਤੇ ਜੇ ਆਪਾਂ ਇਸ ਦਾ TPI ਦੀ ਗੱਲ ਕਰੀਏ, ਉਹ ਹੈਗਾ ਜੀ 3051। ਕਾਫੀ ਵਧੀਆ TPI score ਆ ਰਿਹਾ ਇਸ ਬੁੱਲ ਦਾ, ਹੰਟਰ ਦਾ। ਇਸ ਤੋਂ ਅੱਗੇ ਪ੍ਰੋਡਕਸ਼ਨ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੀਟੀ ਮਿਲਕ ਨੂੰ ਬਹੁਤ ਜ਼ਿਆਦਾ ਇੰਪਰੂਵਮੈਂਟ ਕਰ ਰਿਹਾ, ਪਲੱਸ 1680। ਸੋ ਫੈਟ ਤੁਸੀਂ ਦੇਖ ਸਕਦੇ ਆ ਮਾਈਨਸ 0.15% ਤੇ ਪ੍ਰੋਟੀਨ ਹੈਗਾ ਮਾਈਨਸ 0.03%। ਇਸ ਤੋਂ ਅੱਗੇ ਜੇ ਆਪਾਂ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਸਾਇਰ ਕਾਲਵਿੰਗ ਏਸ ਹੋ ਗਿਆ ਜੀ 1.4 ਤੇ ਸਾਇਰ ਸਟਿਲ ਬਰਥ ਹੋ ਗਿਆ ਪਲੱਸ 4.0 ਤੇ ਡਾਟਰ ਕਾਲਵਿੰਗ ਏਸ ਹੋ ਗਿਆ ਜੀ 1.1 ਤੇ ਡਾਟਰ ਸਟਿਲ ਬਰਥ ਹੋ ਗਿਆ 3.6। ਇਹ ਅੰਕੜੇ ਬਹੁਤ ਵਧੀਆ ਆ ਰਹੇ ਆ। ਅੰਕੜੇ ਇਹ ਜਿੰਨੇ ਘੱਟ ਤੋਂ ਘੱਟ ਹੋਣ, ਉਨੇ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਆ, ਠੀਕ ਆ ਜੀ। ਅਡਰ ਦੀ ਗੱਲ ਕਰੀਏ ਆਪਾਂ, ਸਭ ਤੋਂ ਪਹਿਲਾਂ ਦੇਖੋ ਪੀਟੈਟ ਸਕੋਰ 1.64 ਪਲੱਸ ਵਿੱਚ ਜਾ ਰਿਹਾ, ਬਹੁਤ ਵਧੀਆ ਸਕੋਰ ਜਾ ਰਿਹਾ। ਅਡਰ ਦਾ ਸਕੋਰ ਦੇਖੀਏ ਪਲੱਸ 0.78, ਪੈਰਾਂ ਦਾ ਸਕੋਰ ਦੇਖੋ ਪਲੱਸ 1.30 ਤੇ ਬਾਡੀ weight ਹੈਗਾ ਪਲੱਸ 0.78। ਵੀ ਪੈਰਾਂ ਦੀ ਵੀ ਸਮੱਸਿਆ ਕਿਸੇ ਵਕਤ ਦੀ ਕਿਸੇ ਵੀ ਤਰ੍ਹਾਂ ਦੀ ਨਹੀਂ ਆ ਸਕਦੀ ਇਸ ਬੁੱਲ ਦੀਆਂ ਵੱਛੀਆਂ ਨੂੰ ਤੇ ਲੇਵੇ ਵੱਲੋਂ ਵੀ ਕਾਫੀ ਜ਼ਿਆਦਾ ਵਧੀਆ ਬੁੱਲ ਇਹ ਦਿਖਾਈ ਦੇ ਰਿਹਾ ਵਾ ਵੀ ਇਸ ਦੀਆਂ ਵੱਛੀਆਂ ਨੂੰ ਲੇਵੇ ਦੀਆਂ ਜੋ ਮੈਸਟਾਈਟਸ ਵਗੈਰਾ ਜਾਂ ਹੋਰ ਕੋਈ ਵੀ ਇਨਫੈਕਸ਼ਨ ਨਹੀਂ ਹੋ ਸਕਦੀ। ਇਸ ਤੋਂ ਅੱਗੇ ਜੇ ਆਪਾਂ ਪੂਰਾ ਲਿਨਰ ਟਰੇਟਸ ਦੇਖੋ, stature, strength, body depth, dairy farm, rump angle। ਸੋ ਤੁਸੀਂ ਦੇਖ ਸਕਦੇ ਥੱਲੇ ਤੱਕ ਜਿੰਨੇ ਵੀ ਤਕਰੀਬਨ ਅੰਕੜੇ ਆ, ਸਾਰੇ ਇਸ ਬੁੱਲ ਦੇ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਆ। ਪੈਰਾਂ ਦਾ ਸਕੋਰ ਦੇਖ ਲਓ, ਸਾਰਾ ਉਹ ਵੀ ਪੋਜ਼ੀਟਿਵ ਵਿੱਚ ਆ। ਅਡਰ ਦਾ ਸਕੋਰ, fore udder attachment, rear udder height, ਸੋ ਬਹੁਤ ਵਧੀਆ ਇਸ ਦੇ ਬੁੱਲ ਦੇ ਅੰਕੜੇ ਆ ਰਹੇ ਆ। ਇਸ ਤੋਂ ਅੱਗੇ ਜੇ ਫੰਕਸ਼ਨਲ ਟਰੇਟਸ ਦੀ ਗੱਲ ਕਰੀਏ, ਜਿਸ ਵਿੱਚ ਹੈਗਾ ਫਰਟੀਲਿਟੀ ਇੰਡੈਕਸ ਪਲੱਸ 0.7, DPR ਥੋੜ੍ਹਾ ਜਿਹਾ ਨੈਗੇਟਿਵ ਵਿੱਚ ਆ, ਬਟ ਬਹੁਤ ਜ਼ਿਆਦਾ ਨਹੀਂ ਗਾ, ਮਾਈਨਸ 0.3 ਆ। HCR ਤੇ CCR ਦੋਨੋਂ ਪੋਜ਼ੀਟਿਵ ਵਿੱਚ ਨੇ, ਪਲੱਸ 1.5 ਤੇ ਪਲੱਸ 1.2। ਸੋ ਸੋਮੈਟਿਕ ਸੈੱਲ ਸਕੋਰ ਹੈਗਾ 2.82, ਪ੍ਰੋਡਕਟ ਵਾਲਾ ਹੀ ਬਹੁਤ ਵਧੀਆ ਆ ਰਹੀ ਹੈ, ਪਲੱਸ 3.9, ਮਤਲਬ ਕਿ 4 ਹੋ ਗਈ ਤਕਰੀਬਨ। ਫੀਡ ਐਫੀਸ਼ੀਐਂਸੀ 96, ਸੋ ਫੀਡ ਵੀ ਸੇਵਡ ਕਰ ਰਿਹਾ ਬਹੁਤ ਜ਼ਿਆਦਾ ਤੇ ਮਿਲਕਿੰਗ ਸਪੀਡ ਹੈਗੀ ਜੀ 97, ਠੀਕ ਹੈ ਜੀ। ਆਹ ਹੋ ਗਈ, ਇਸ ਤੋਂ ਅੱਗੇ ਤੁਹਾਨੂੰ ਫੋਟੋ ਦਿਖਾਉਂਦੇ ਆ। ਇਹ ਹੋ ਗਈ ਇਸ ਬੁੱਲ ਦੀ ਮਾਂ ਦੀ ਫੋਟੋ, ਡੈਮ, ਇਹ ਹੋ ਗਈ ਮਟਰਨਲ ਗ੍ਰੈਂਡ ਡੈਮ, ਤੇ ਦੋਨੇ ਫੋਟੋਆਂ ਚੈੱਕ ਕਰ ਸਕਦੇ ਆ। ਇਹ ਸੀ ਆਪਣੀ ਅੱਜ ਦੀ ਵੀਡੀਓ AI-TOTAL ਦਾ ਬੁੱਲ ਹੰਟਰ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।